ਖਾਣ ਦਾ ਸਵਾਦ ਨਹੀਂ ਆਉਂਦਾ। ਆਹ ਦੇਖ ਸਕਦੇ ਹੋ, ਐਦਾਂ ਤਰੀ ਬਣਨੀ ਹੈ, ਕੋਈ ਇਹ 'ਚ ਰੰਗ ਨਹੀਂ, ਕੋਈ ਉਹ ਨਹੀਂ, ਜਮਾਂ ਓਰੀਜਨਲ ਮਸਾਲੇ ਨੇ। ਕੋਈ ਵੀ ਚੀਜ਼ ਤੁਸੀਂ ਗਲਤ ਨਹੀਂ ਪਾਉਣੀ ਇਹ 'ਚ, ਜੇ ਸਵਾਦ। ਲੈ ਵੀ ਦੋਸਤੋ, ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਮੀਟ। ਪਹਿਲਾਂ ਕਰਦੇ ਆ ਆਪਾਂ ਮਸਾਲਾ ਤਿਆਰ, ਤੇ ਇਹਦੇ ਵਿੱਚ ਪਾਏ ਆਪਾਂ ਨੇ ਲਾਲ ਮਿਰਚ ਸਾਬਤ, ਤੁਸੀਂ ਦੂਜੀ ਨਹੀਂ ਪਾਉਣੀ ਪੀਸੀ ਹੋਈ, ਕਿਉਂਕਿ ਸਵਾਦ ਨਹੀਂ ਆਉਣਾ। ਵਿੱਚ ਨੂਣ ਤੇ ਜੀਰਾ ਤੇ ਆਦਾ ਤੇ ਹੋਰ ਥੋੜ੍ਹੇ ਥੋੜ੍ਹੇ ਮਸਾਲੇ ਹੋਰ ਪਾਏ ਨੇ, ਠੀਕ ਹੈ। ਪੂਰੇ ਟੇਸਟੀ ਬਣੂਗਾ ਇਹ, ਤੁਹਾਨੂੰ ਦਿਖਾਵਾਂਗੇ। ਐ ਲਾਲੋ ਲਾਲ ਹੋਊਗਾ, ਕੋਈ ਰੰਗ ਪਾਉਣ ਦੀ ਲੋੜ ਨਹੀਂ। ਅਸਲੀ ਤਰੀਕਾ ਦੱਸਾਂਗੇ ਤੁਹਾਨੂੰ ਵੀ ਨੈਚੁਰਲ ਤਰੀਕੇ ਨਾਲ ਤੁਸੀਂ ਕਿਵੇਂ ਬਣਾ ਸਕਦੇ ਹੋ। ਪੂਰੀ ਘੈਂਟ ਗੱਲਬਾਤ ਹੈ, ਕਿਉਂਕਿ ਮੋਟਰਸਾਈਕਲ ਤਾਂ ਸਾਡੇ ਬਹੁਤ ਦੇਖੇ ਹੋਣਗੇ, ਅੱਜ ਸਾਨੂੰ ਮੀਟ ਬਣਾਉਂਦੇ ਦੇਖਿਓ ਵੀ ਕਿੱਦਾਂ ਬਣਾਉਂਦੇ ਗੱਲਬਾਤ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਖੁਸ਼ਬੂਆਂ ਆਉਣਗੀਆਂ ਬਈ, ਕੋਈ ਐਕਸਟਰਾ ਚੀਜ਼ ਨਹੀਂ ਪਾਉਣੀ ਤੁਸੀਂ, ਠੀਕ ਹੈ। ਇਹਦੇ ਵਿੱਚ ਹੋਰ ਵੀ ਤੁਹਾਨੂੰ ਦੱਸਾਂਗੇ, ਟਮਾਟਰ, ਪਿਆਜ਼ ਉਹ ਪਾਇਆ, ਤੇ ਅਦਰਕ ਪਾਉਣਾ ਕਦੇ ਨਾ ਭੁੱਲਣਾ ਇਹਦੇ ਵਿੱਚ। ਜਿਹੜਾ ਅਦਰਕ ਹੁੰਦਾ ਉਹ ਪਾਉਣਾ ਕਦੇ ਨਾ ਭੁੱਲਣਾ। ਇੰਨਾ ਕੁ ਤੁਸੀਂ ਬਾਅਦ ਚ ਕੱਟ ਕੇ ਰੱਖ ਲਿਓ, ਕਿਉਂਕਿ ਇਹਨੂੰ ਛੋਟੇ ਛੋਟੇ ਪੀਸ ਪਾ ਕੇ ਆਪਾਂ ਬਾਅਦ ਚ ਪਾਵਾਂਗੇ, ਉਹਦੇ ਨਾਲ ਸਵਾਦ ਬਹੁਤ ਬਣ ਜਾਂਦਾ ਹੈ। ਤੇ ਇਹਦੇ ਵਿੱਚ ਜਿਹੜੇ ਚਿੱਬੜ ਨੇ ਉਹ ਪਾਉਣੇ ਬਹੁਤ ਜ਼ਰੂਰੀ ਨੇ। ਆਹ ਦੇਖ ਸਕਦੇ ਹੋ ਜਿਹੜੇ ਬੀ ਪਏ ਨੇ ਚਿੱਬੜਾਂ ਦੇ ਨੇ, ਠੀਕ ਹੈ, ਉਹ ਪਾਉਣੇ ਬਹੁਤ ਜ਼ਰੂਰੀ ਨੇ। ਉਹਦੇ ਨਾਲ ਇੰਨਾ ਸਵਾਦ ਬਣਦਾ ਨਾ, ਮੈਂ ਕਹਿੰਦਾ ਲਾਲਾਂ ਡਿੱਗਣਗੀਆਂ ਮੂੰਹ ਚੋਂ ਲਾਲਾਂ। ਤੇ ਪਤੀਲਾ ਆਪਣਾ ਤਿਆਰ ਹੈ, ਚੁੱਲ੍ਹੇ ਤੇ ਹੀ ਬਣਾਵਾਂਗੇ ਆਪਾਂ, ਠੀਕ ਹੈ। ਓਕੇ, ਚੱਲੀ ਜਾਂਦਾ ਕੰਮ। ਪਹਿਲਾਂ ਤੁਸੀਂ ਕੁਝ ਨਹੀਂ ਪਾਉਣਾ, ਇਕੱਲਾ ਮੀਟ ਪਾਉਣਾ, ਠੀਕ ਹੈ। ਮੀਟ ਨੂੰ ਤੁਸੀਂ ਇੱਦਾਂ ਰੱਖਣਾ, ਫਿਰ ਉਸ ਤੋਂ ਬਾਅਦ ਦੱਸਾਂਗੇ ਕੀ ਕੀ ਚੀਜ਼ਾਂ ਪੈਂਦੀਆਂ ਨੇ। ਲੈ ਹੁਣ ਮਚਾਉਂਦੇ ਅੱਗ, ਥੋੜ੍ਹੀ ਜਿਹੀ ਕਰਦੇ ਆ ਤੇਜ਼ ਕੰਮ, ਠੀਕ ਹੈ ਬਾਈ। ਲੈ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਐਦਾਂ ਕਰ ਲੈਣਾ, ਸਾਰੇ ਰਲ ਮਿਲ ਜਾਣਗੇ। ਦੇਖਦੇ ਇਹਨਾਂ ਦਾ ਮੇਲਾ ਕੀ ਬਣਦਾ। ਵਾਹ ਜੀ ਵਾਹ। ਇਹਦੇ ਵਿੱਚ ਆਪਾਂ ਕੱਟ ਕੇ ਟਮਾਟਰ, ਪਿਆਜ਼ ਤੇ ਪੱਲਾ ਪਾਤਾ, ਠੀਕ ਹੈ। ਇਹਦੇ ਵਿੱਚ ਹੋਰ ਕੁਝ ਨਹੀਂ ਪਾਇਆ, ਕੱਲਾ ਨਾ ਐਦਾਂ ਹੀ ਇਹਦਾ ਜਿਹੜਾ ਪਾਣੀ ਹੈ ਉਹ ਸੋਕ ਕਰਾਂਗੇ, ਕਿਉਂਕਿ ਫਿਰ ਜਿਹੜਾ ਮਿਰਚ ਮਸਾਲਾ ਵਧੀਆ ਲੱਗ ਜਾਂਦਾ, ਨਹੀਂ ਨਾ ਉਹ ਧੋਤੀ ਜਾਂਦੀ ਹੈ। ਜਿਵੇਂ ਤੁਸੀਂ ਦੇਖਿਆ ਉਹ ਮੀਟ ਫਿੱਕਾ ਹੁੰਦਾ, ਤਰੀ ਦੇ ਵਿੱਚ ਮਿਰਚਾਂ ਹੁੰਦੀਆਂ ਨੇ, ਪਰ ਇਹ ਮੀਟ ਵੀ ਤੁਹਾਨੂੰ ਐ ਟੇਸਟੀ ਮਿਲੂਗਾ, ਠੀਕ ਹੈ ਜੀ। ਆਹਾ, ਕਿਆ ਬਾਤਾਂ ਨੇ। ਟਮਾਟਰ ਪਿਆਜ਼ ਗਲ ਜਾਣ, ਫਿਰ ਥੋੜ੍ਹਾ ਜਿਹਾ ਪਾਣੀ ਪਾ ਦਿਓ, ਠੀਕ ਹੈ, ਕਿਉਂਕਿ ਇਹਦੇ ਨਾਲ ਥੱਲੇ ਨਹੀਂ ਲੱਗਣਾ। ਆਹ ਦੇਖ ਸਕਦੇ ਹੋ ਵੀ। ਲੈ ਵੀ ਹੁਣ ਪਾਵਾਂਗੇ ਹਲਦੀ। ਇਹ ਹਲਦੀ ਆਪਾਂ ਕਿਉਂ ਪਾ ਰਹੇ ਹਾਂ? ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ, ਨਾਲੇ ਪਾਣੀ ਨੂੰ ਛੇਤੀ ਇਹ ਸੋਕ ਕਰੂਗੀ, ਠੀਕ ਹੈ। ਤੇ ਕੜਛੀ ਮਾਰ ਦਾਂਗੇ। ਪਹਿਲਾਂ ਪਾਣੀ ਸੁਕਾਉਣਾ ਤੁਸੀਂ, ਕਦੇ ਵੀ ਮਸਾਲੇ ਪਹਿਲਾਂ ਨਹੀਂ ਪਾਉਣੇ, ਕਿਉਂਕਿ ਫੇਰ ਜਿਹੜਾ ਸਵਾਦ ਹੈ ਨਾ ਉਹ ਜਮੀ ਬੇਕਾਰ ਹੋ ਜਾਂਦਾ ਹੈ। ਕਿਉਂਕਿ ਤੁਸੀਂ ਦੇਖਦੇ ਹੋ ਨੇ ਬੋਟੀਆਂ ਅੱਡ ਫਿਰਦੀਆਂ ਹੁੰਦੀਆਂ ਨੇ, ਪਾਣੀ ਅੱਡ ਫਿਰਦਾ ਹੁੰਦਾ। ਜੇ ਗਾੜ੍ਹੀ ਤਰੀ 'ਚ ਤੁਸੀਂ ਸਵਾਦ ਲੈਣਾ ਚਾਹੁੰਦੇ ਹੋ ਨਾ, ਤਾਂ ਇਦਾਂ ਹੀ ਬਣਾਇਓ, ਠੀਕ ਹੈ। ਪੂਰੀ ਵੀਡੀਓ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਕਿਉਂਕਿ ਬਹੁਤ ਬਾਈ ਸਵਾਦ ਭਾਲਦੇ ਨੇ, ਪਰ ਸਵਾਦ ਐਂ ਮਿਲਦਾ ਹੈ। ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਲਾਲੋ ਲਾਲ ਤਰੀ ਹੋ ਬਿਨਾਂ ਰੰਗ ਤੋਂ, ਬਸ ਲੋਕ ਰੰਗ ਹੀ ਪਾਈ ਜਾਂਦੇ ਨੇ। ਮੈਂ ਤਾਂ ਇਹ ਹੈਰਾਨ ਆ, ਜੇ ਸਵਾਦ ਭਾਲਦੇ ਹੋ ਤਾਂ ਆਹ ਚੀਜ਼ ਦੇਖੋ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਸਰੋਂ ਦਾ ਤੇਲ। ਆਹ ਦੇਖੋ ਜੀ, ਐਦਾਂ ਬਣ ਚੁੱਕਿਆ। ਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ ਸਰੋਂ ਦਾ ਤੇਲ।
ਤੇ ਤੇਲ ਕਿੰਨਾ ਪਾਉਣਾ ਇਹ? ਆਹ ਦੇਖ, ਇੱਕ ਕੜਛੀ ਪਾ ਦੇ ਤੇ ਥੋੜ੍ਹਾ ਜਿਹਾ ਹੋਰ ਪਾ ਦਾਂਗੇ, ਫੇਰ ਬਣੂ ਗੱਲਬਾਤ। ਰਿਫਾਇੰਡਾਂ 'ਚ ਕਦੇ ਮੀਟ ਨਹੀਂ ਬਣੀ ਤੇ ਐ ਕੱਲਾ ਤੇਲ 'ਚ ਹੀ। ਤਰੀ ਦੇਖਿਓ ਕਿੰਨੀ ਘੈਂਟ ਬਣੀ, ਉਹਦਾ ਸਵਾਦ ਵੀ ਬਹੁਤ ਬਣੂ ਬਾਬੇ। ਆਉਂਦਾ ਮੂੰਹ 'ਚ ਪਾਣੀ ਹੈਂ? ਲੱਗਦਾ ਸਵਾਦ ਆ। ਇਹ ਤੇਲ ਜਿਹੜੀ ਸਮੈਲ ਆ ਨਾ, ਜਮੀ ਖਤਮ ਹੋਣੀ ਚਾਹੀਦੀ ਹੈ। ਕੋਈ ਐਦਾਂ ਨਾ ਹੋ ਤੁਸੀਂ ਬਾਅਦ ਵਿੱਚ ਉਹਦੀ ਮਸਾਲਾ ਪਾ ਦਿਓ, ਠੀਕ ਹੈ? ਜਿਹੜਾ ਸਮੈਲ ਆ ਜਮੀ ਖਤਮ ਹੋਣਾ, ਤੇਲ ਨੂੰ ਤੁਹਾਨੂੰ ਪਤਾ ਹੀ ਲੱਗੂਗਾ, ਕਲਰ ਜਿਹਾ ਚੇਂਜ ਹੋ ਜੂ ਥੋੜ੍ਹਾ ਜਿਹਾ ਇਹਦਾ। ਅੱਧੀ ਤਾਂ ਚਰਬੀ ਦੇ ਵਿੱਚ ਹੀ ਬਣ ਜਾਂਦੀ ਹੈ। ਦੇਖੋ, ਤੇਲ ਕੱਚਾਪਣ ਨਾ ਰਹੇ, ਬਸ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ। ਬਸ ਇੱਥੇ ਹੀ ਇਹਦਾ ਟੇਸਟ ਬਣਦਾ। ਜੇ ਤੇਲ ਜਿਹਾ ਕੱਚਾ ਜਿਹਾ ਰਹੇ, ਫਿਰ ਗੱਲ ਨਹੀਂ ਬਣਦੀ, ਠੀਕ ਹੈ। ਚਰਬੀ ਤੇ ਤੇਲ ਫਿਰ ਬਣਦੀ ਆ ਗੱਲ। ਮਿਰਚਾਂ ਵੀ ਮੁਸਕਾ ਰਹੀਆਂ ਨੇ, ਪਾਵਾਂਗੇ ਕੋਈ ਨਾ, ਠਹਿਰ ਆ, ਦਮ ਰੱਖ ਮਾੜਾ ਜਿਹਾ। ਬਾੜੀ ਖਤਮ ਹੋਣ ਵਾਲੀ ਹੈ ਤੇਰੀ। ਆਹਾ ਹਾ। ਤੇ ਹੁਣ ਪਾਵਾਂਗੇ ਮਿਰਚਾਂ, ਹੁਣ ਬਣੂ ਗੱਲਬਾਤ, ਠੀਕ ਹੈ। ਤੇ ਦੇਖੋ, ਤੇ ਰੰਗ ਐਂ ਚੜ੍ਹਦਾ ਇਹ। ਇਹ ਓਰੀਜਨਲ ਮਿਰਚ ਨਾਲ ਹੀ ਰੰਗ ਚੜ੍ਹ ਜਾਂਦਾ ਹੁੰਦਾ। ਜਿਹੜੇ ਲੋਕ ਕਹਿੰਦੇ ਨਾ ਵੀ ਇਹ 'ਚ ਰੰਗ ਪਾ ਦਿਓ, ਪਾ ਦਿਓ, ਉਹਦੇ ਵਿੱਚ ਸਾਈਡ ਇਫੈਕਟ ਬਹੁਤ ਨੇ। ਓਰੀਜਨਲ ਮਿਰਚ ਪਾਇਆ ਕਰੋ, ਸਾਬਤ ਮਿਰਚ ਪਾਇਆ ਕਰੋ ਲਾਲ, ਉਹਦੇ ਨਾਲ ਗੱਲਬਾਤ ਪੂਰੀ ਘੈਂਟ ਬਣ ਜਾਂਦੀ ਹੈ। ਨਾਲੇ ਤਰੀ ਤੁਰੀ ਦੇਖਿਓ ਪੂਰੀ ਘੈਂਟ ਬਣੂਗੀ। ਲੈ, ਦੇਖੋ, ਚੈੱਕ ਕਰੋ ਵੀ, ਕੋਈ ਬਹੁਤਾ ਟਾਈਮ ਨਹੀਂ ਹੋਇਆ, ਤਰੀ ਚੈੱਕ ਕਰ ਸਕਦੇ ਹੋ, ਪਈ ਆ ਲਾਲ। ਤੇ ਇਹਦੇ 'ਚ ਹੁਣ ਪਾਣੀ ਪਾ ਦਾਂਗੇ ਆਪਾਂ। ਆਹ ਦੇਖੋ, ਕਿਉਂਕਿ ਗਾੜ੍ਹੀ ਬਹੁਤ ਜ਼ਿਆਦਾ ਹੋ ਗਈ ਨਾ, ਪਾਣੀ ਬਹੁਤ ਜ਼ਿਆਦਾ ਨਹੀਂ ਪਾਉਣਾ। ਜੇ ਸਵਾਦ ਭਾਲਦੇ ਹੋ ਨਾ, ਪਾਣੀ ਨਾ ਬਹੁਤਾ ਪਾਇਓ, ਮਤਲਬ ਕਿ ਹਿਸਾਬ ਨਾਲ, ਲਿਮਟ ਦੇ ਹਿਸਾਬ ਨਾਲ ਦੇਖ ਸਕਦੇ ਇੱਦਾਂ। ਇਹ ਪਾਣੀ ਜਿਹੜਾ ਹੋਣਾ ਚਾਹੀਦਾ, ਗਰਮ ਹੋਣਾ ਚਾਹੀਦਾ, ਠੰਡਾ ਪਾਣੀ ਨਾ ਪਾਵੇ ਇਹ 'ਚ। ਉਹਦੇ ਨਾਲ ਥੋੜ੍ਹਾ ਜਿਹਾ ਸੇਕਾ ਘੱਟ ਜਾਂਦਾ। ਅਸੀਂ ਥੋੜ੍ਹੀ ਜਿਹੀ ਕੱਢ ਵੀ ਲਈ ਖਾਣ ਨੂੰ, ਚੈੱਕ ਕਰੋ।
ਲੈ ਵੀ ਰਾਤ ਤਾਂ ਕਾਫੀ ਹੋ ਚੁੱਕੀ ਆ, ਬਣ ਚੱਕੇ ਮੀਟ। ਕਰੋ ਚੈੱਕ, ਤਰੀ ਚੈੱਕ ਕਰੋ ਬਈ। ਬਣੀ ਗੱਲ? ਐਦਾਂ ਬਣਦੇ ਸਵਾਦ, ਖਾ ਕੇ ਦੇਖੋ, ਆਨੰਦ ਬੜਾ ਆਊਗਾ। ਲੈ ਵੀ ਜਿਹੜਾ ਪ੍ਰੋਸੈਸ ਸੀ ਉਹ ਕੰਪਲੀਟ ਹੋ ਚੁੱਕਿਆ ਤੇ ਦੇਖ ਸਕਦੇ ਹੋ ਬਈ, ਤਰੀ ਦੇਖ, ਬਣ ਗਈ ਗੱਲ। ਇਹ ਜਮਾ ਜੈਨੂਅਨ ਤਰੀਕੇ ਨਾਲ ਹੈ ਬਈ, ਇਹਦੇ ਵਿੱਚ ਕੁਝ ਪਾਇਆ ਨਾ ਕਰੋ, ਖਾਣ ਦਾ ਸਵਾਦ ਨਹੀਂ ਆਉਂਦਾ। ਆਹ ਦੇਖ ਸਕਦੇ ਹੋ, ਐਦਾਂ ਤਰੀ ਬਣਨੀ ਹੈ, ਕੋਈ ਇਹ ਚ ਰੰਗ ਨਹੀਂ, ਕੋਈ ਉਹ ਨਹੀਂ, ਜਮਾ ਓਰੀਜਨਲ ਮਸਾਲੇ ਨੇ। ਕੋਈ ਵੀ ਚੀਜ਼ ਤੁਸੀਂ ਗਲਤ ਨਹੀਂ ਪਾਉਣੀ ਇਹ 'ਚ, ਜੇ ਸਵਾਦ ਲੈਣਾ। ਲੈ ਵੀ ਕਿਵੇਂ ਬਣਿਆ ਮੀਟ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।